ਰਾਣਾ ਗੁਰਜੀਤ ਜੀ, ਰਾਣਾ ਗੁਰਜੀਤ।
ਮੈਂ ਬਾਅਦ ਚ ਬੋਲੂੰ।
ਨਹੀਂ ਨਹੀਂ, ਇਹ ਤੇ
ਦਰਿਆ ਤੇ ਲਓ ਤੁਸੀਂ।
ਬਾਪੂ ਦਾ ਬਾਪੂ।
ਦਰਿਆ ਤੇ ਲਓ।
ਦੇਖੋ ਸਰ, ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ। ਹਾਂ, ਰਾਣਾ ਗੁਰਜੀਤ ਜੀ, ਜੀ।
ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ, ਠੀਕ ਹੈ, ਅੱਛੀ ਬਾਤ ਹੈ। ਔਰ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ, ਕਿਹੜੀ ਏਰੀਏ 'ਚ ਪੈਣਾ। ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ। ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ, ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ।
ਵੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਵਿਚਾਰ 'ਚ ਵੀ ਤੇ ਆਪਣੇ ਕਿਰਦਾਰ 'ਚ ਵੀ, ਆਪਣੇ ਵਿਵਹਾਰ 'ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹੈ ਨਾ, ਗੁਰੂਦੇਵ ਮਾਤਾ, ਗੁਰੂਦੇਵ ਪਿਤਾ, ਗੁਰੂਦੇਵ ਸੁਆਮੀ ਪਰਮੇਸ਼ਵਰਾ। ਸੋ ਜਿਹੜੇ ਮਾਤਾ ਪਿਤਾ ਦਾ ਤੇ ਟੀਚਰਾਂ ਦਾ ਨਾ ਬਹੁਤ ਉੱਚਾ ਰਤਬਾ। ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠ ਜਾਓ।